ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਮਾਰਨਿੰਗ ਹੋ ਚੁੱਕੀ ਹੈ ਤੇ ਸਵੇਰੇ ਸਵੇਰੇ ਕਰੋ ਗੁਰੂ ਘਰ ਕੇ ਦਰਸ਼ਨ। ਸ਼ੁਰੂਆਤ ਕਰਦੇ ਹਾਂ ਆਪਾਂ ਗੁਰੂ ਘਰ ਦੇ ਦਰਸ਼ਨਾਂ ਦੇ ਨਾਲ। ਵਾਹਿਗੁਰੂ ਜੀ, ਅੱਜ ਦਾ ਦਿਨ ਸਾਰਿਆਂ ਲਈ ਵਧੀਆ ਹੋਵੇ, ਚਾਰੇ ਪਾਸੇ ਸੁੱਖ ਹੀ ਸੁੱਖ ਹੋਵੇ, ਕਿਸੇ ਨੂੰ ਵੀ ਦੁੱਖ ਨਾ ਹੋਵੇ ਬਈ। ਤੇ ਲੋ ਜੀ, ਮਾਰਨਿੰਗ ਹੋ ਚੁੱਕੀ ਹੈ ਔਰ I think 7:30 ਹੋ ਗਏ ਆ ਤੇ ਮੈਂ ਵੀ ਬੱਚੇ ਰੈਡੀ ਕਰਨੇ ਆ ਸਕੂਲ ਵਾਸਤੇ। ਅੱਜ ਰੂਪ ਨੇ ਛੁੱਟੀ ਮਾਰੀ ਹੈ, ਜੋਤ ਜਾਊਗੀ ਕਿਉਂਕਿ ਜੋਤ ਦੀ ਵੱਡੀ ਕਲਾਸ ਹੈ। ਤੇ ਸਾਹਮਣੇ ਨਾ ਉਸ ਪੇੜ ਪਰ, ਜਿਹੜਾ ਉਹ ਪੇੜ ਹੈ, ਇਹਦੇ ਨੇੜੇ ਨਾ ਕਿਲਾ ਹੈ, ਪੁਰਾਣਾ ਕਿਲਾ। ਉਰੇ ਬਹੁਤ ਪੁਰਾਣਾ ਕਿਲਾ ਹੈ ਜਿਹੜਾ ਇਹ ਬਹੁਤ ਬੜਾ ਪੇੜ ਦਿਖ ਰਿਹਾ ਨਾ ਸਾਹਮਣੇ, ਇਹਦੇ ਉੱਪਰ ਤੋਤੇ ਬਹੁਤ ਰਹਿੰਦੇ ਆ, ਇੰਨੇ ਪੰਛੀ ਰਹਿੰਦੇ ਆ ਨਾ, ਆਲ੍ਹਣੇ ਹੀ ਆਲ੍ਹਣੇ ਪਾਏ ਵੇ ਪੰਛੀਆਂ ਨੇ ਬਹੁਤ ਜ਼ਿਆਦਾ। ਤੁਸੀਂ ਦੇਖ ਰਹੇ ਹੋਣੇ ਨਾ, ਪੰਛੀ ਵੀ ਬਹੁਤ ਜ਼ਿਆਦਾ ਹੈ ਇਹਦੇ ਉੱਤੇ ਔਰ ਬਹੁਤ ਤੋਤੇ ਪੰਛੀ ਬਹੁਤ ਹੈ। ਔਰ ਪੁਰਾਣਾ ਕਿਲਾ ਇਹ ਬਹੁਤ ਜ਼ਿਆਦਾ ਸਾਡੇ ਪਿੰਡ ਦਾ। ਤੇ ਪੰਛੀਆਂ ਨੇ ਵੀ ਸਵੇਰੇ ਸਵੇਰੇ ਰੌਣਕਾਂ ਲਾਈ ਵੀਆਂ, ਤੁਸੀਂ ਆਵਾਜ਼ਾਂ ਸੁਣ ਰਹੇ ਹੋਣੇ। ਬਾਏ ਬਾਏ। ਦੋ ਬੈਠੇ ਆ ਸਾਹਮਣੇ। ਲੋ ਦੇਖੋ, ਹਲੇ ਲੋਕ ਉੱਠੇ ਵੀ ਨਹੀਂ, ਅੱਧੇ ਸੁੱਤੇ ਪਏ ਆ, ਪਰ ਪੰਛੀ ਦੇਖੋ ਐਨੇ ਟਾਈਮ ਕੇ ਪਾਬੰਦ ਹੈ ਨਾ, ਸਭ ਤੋਂ ਪਹਿਲਾਂ ਉੱਠ ਗਏ। ਔਰ ਇੱਧਰ ਦੇਖੋ, ਗੁਰਦੁਆਰਾ ਸਾਹਿਬ ਦੇ ਉੱਪਰ ਵੀ ਬੈਠੇ ਆ ਕੁਛ ਗੁੰਮਟ ਕੇ ਉੱਪਰ। ਤੇ ਤੋਤੇ ਤਾਂ ਦੋ ਇਹ ਵੀ ਜਾ ਰਹੇ ਆ। ਵਾਹ ਜੀ ਵਾਹ, ਕਿਆ ਬਾਤ ਹੈ, ਤੋਤਿਆਂ ਕੀ ਉਹ ਚੀਂ ਚੀਂ ਹੋ ਰਹੀ ਹੈ। ਇਹ ਚੀਜ਼ ਵਧੀਆ ਲੱਗਦੀ ਹੈ ਨਾ ਮਾਰਨਿੰਗ ਟਾਈਮ, ਜਦੋਂ ਚਿੜੀਆਂ ਤੋਤੇ ਬੋਲਦੇ ਆ, ਆਵਾਜ਼ਾਂ ਬੜੀ ਪਿਆਰੀਆਂ ਲੱਗਦੀਆਂ। ਲੋ ਜੀ, ਉਹ ਪੇੜ ਤੋਂ ਜ਼ਿਆਦਾ ਆਵਾਜ਼ਾਂ ਆਉਂਦੀਆਂ, ਜਿਹੜਾ ਸਾਹਮਣੇ ਪੇੜ ਹੈ। ਇਸ ਪੇੜ ਤੋਂ ਨਾ ਸਭ ਤੋਂ ਜ਼ਿਆਦਾ ਆਵਾਜ਼ਾਂ ਆਉਂਦੀਆਂ। ਤੋ ਜਸਟ ਮੈਂ ਵੀ ਆਪਣੀ ਸਟੋਲ ਲੈ ਰੱਖੀ ਆ, ਠੰਡ ਲੱਗ ਰਹੀ ਹੈ, ਆਪਣੇ ਕੰਨ ਕੁੰਨ ਢੱਕ ਕੇ, ਕਿਉਂਕਿ ਬਈ ਠੰਡ ਹੈ, ਹਨਾ, ਠੰਡ ਤੋਂ ਠੰਡ ਹੈ। ਔਰ ਮੈਂ ਆਈ ਤੀ ਥੋੜ੍ਹੀ ਜਿਹੀ ਕੋਠੇ ਪਰ ਸੈਰ ਕਰਨ, ਵੀਡੀਓ ਸ਼ੂਟ ਕਰਨ। ਤੇ ਹੁਣ ਮੈਂ ਰੈਡੀ ਕਰਾਂ ਜੀ ਆਪਣੀ ਗੁੜੀਆ ਨੂੰ, ਕਿਉਂਕਿ ਜੋਤ ਜਾਊਗੀ, ਰੂਪ ਨੇ ਮਾਰੀ ਹੈ ਛੁੱਟੀ। ਚਲੋ ਜੀ, ਤਿਆਰ ਕਰਦੇ ਹਾਂ ਆਪਾਂ ਬੱਚਿਆਂ ਨੂੰ। ਤੇ ਚਾਰੇ ਪਾਸੇ ਸੱਚੀ ਪੰਛੀ ਓ ਪੰਛੀ ਇੰਨੇ ਪਿਆਰੇ ਲੱਗ ਰਹੇ ਆ। ਇੱਕ ਇਹ ਜਾ ਰਿਹਾ ਮਾਸ਼ੇ। ਸਵੇਰ ਦੇ ਜੋ ਵਿਊ ਹੈ ਨਾ ਸਵੇਰ ਦਾ, ਸਭ ਤੋਂ ਵਧੀਆ ਹੁੰਦਾ ਹੈ। ਇਹ ਜਿਹੜੀ ਆਵਾਜ਼ਾਂ ਨਾ, ਇਹ ਆਵਾਜ਼ਾਂ ਵਧੀਆ ਲੱਗਦੀਆਂ ਪੰਛੀਆਂ ਦੀ, ਚਿੜੀਆਂ ਦੀਆਂ, ਪੰਛੀਆਂ ਦੀਆਂ ਆਵਾਜ਼ਾਂ ਸਭ ਤੋਂ ਪਿਆਰੀਆਂ।
ਜਸਟ ਇੱਧਰ ਕੱਟ ਰਹੀ ਹਾਂ ਮੈਂ ਪਿਆਜ਼, ਕਿਉਂਕਿ ਮੈਂ ਬਣਾਣਾ ਜੀ ਥੋੜਾ ਜਿਹਾ ਪੋਹਾ, ਕਿਉਂਕਿ ਥੋੜਾ ਜਿਹਾ ਪਿਆ ਤਾ, ਜ਼ਿਆਦਾ ਨਹੀਂ ਤਾ। ਇਹ ਭਵਜੋਤ ਕੇ ਟਿਫਨ ਮਾ ਪੈ ਜਾਣਾ, ਕਿਉਂਕਿ ਟਿਫਨ ਕਰ ਰਹੀ ਹਾਂ ਮੈਂ ਰੈਡੀ। ਔਰ ਮਸਤ ਬਣਾਈਏ ਪੋਹਾ ਆਪਾਂ, ਯਮੀ ਯਮੀ। ਕਿਉਂਕਿ ਰੂਪ ਤਾਂ ਜਾਂਦੀ ਨਹੀਂ, ਜੋਤ ਜਾ ਰਹੀ ਹੈ ਸਕੂਲ ਮਾ, ਬਸ ਆਪਾਂ ਨੇ ਸੋਚਿਆ ਪੋਹਾ ਹੀ ਬਣਾ ਦਿੰਦੇ ਆ ਬੱਚਿਆਂ ਲਈ। ਤੇ ਭਵਜੋਤ ਹੀ ਲੈ ਕੇ ਜਾਏਗੀ, ਰੂਪ ਜਾਂਦੀ ਨਹੀਂ ਹੈਗੀ। ਕਿਆ ਹੋ ਗਿਆ? ਇਹ ਕਿਹੜੇ ਹਿਸਾਬ ਦੇ ਐਕਸ਼ਨ ਜੇ ਕਰ ਰਿਹਾ ਲਿਓ? ਲਿਓ, ਟਿਕ ਜਾ। ਮੈਂ ਕਹਿੰਦਾ ਡੱਬੀ ਕੇ ਵਿੱਚ ਨਾ ਵੇਸਟ ਹੋਣੇ ਤੇ ਬਚ ਗਈ, ਕਿਉਂਕਿ ਬਚਾ ਪਿਆ ਤਾ ਪੋਹਾ, ਖਾਣਾ ਕਿਸੇ ਨੇ ਤਾਂ, ਕਿਸੇ ਨੇ ਨਹੀਂ ਖਾਣਾ ਤਾ ਇੰਨਾ ਕੁ। ਮੈਂ ਕਿਹਾ ਚਲੋ ਆਪਾਂ ਰੂਪ ਜੋਤ ਨੂੰ ਦੇ ਦਿੰਨੇ ਆ। ਤੇ ਲਾਈਏ ਤੜਕੇ ਸ਼ੜਕੇ ਪੋਹੇ ਨੂੰ। ਇੰਨੇ ਮੈਂ ਰੈਡੀ ਕਰ ਆਈ ਜੋਤ ਨੂੰ, ਤਿਆਰ ਤਾਂ ਹੋ ਗਈ ਉਹ। ਪਾ ਦਈਏ ਹਰੀ ਹੁਰੀ ਮਿਰਚਾਂ, ਕਰ ਦਈਏ ਰੈਡੀ। ਅੱਜ ਰੂਪ ਨੇ ਛੁੱਟੀ ਮਾਰੀ ਹੈ, ਰੂਪ ਕਹਿ ਰਹੀ ਮੈਂ ਨਹੀਂ ਸਕੂਲ ਮਾ ਜਾਂਦੀ ਅੱਜ। ਲੋ ਜੀ, ਕੱਟ ਦਈਏ ਫਟਾਫਟ। ਔਰ ਇੰਨੇ ਬਾਟੀ ਗਰਮ ਹੋ ਰਹੀ ਹੈ ਮੇਰੀ, ਇੰਨੇ ਬਣਾ ਦਈਏ ਪੋਹਾ। तो जस्ट बच्चे चले गए स्कूल, यानी जोत गई है स्कूल, रूप नहीं गई। रूप अंदर टीवी देख रही है। और फिलहाल मैं धो रही ਹਾਂ ਕੱਪੜੇ। ਕੱਪੜੇ ਵੀ ਬਹੁਤ ਹੋਏ ਵੇ ਤੇ ਟੱਬ ਕੇ ਵਿੱਚ ਪਾ ਕੇ ਨਿਚੋੜਾਂਗੀ ਹੁਣ, ਕਿਉਂਕਿ ਡਰੈਸਾਂ ਵਗੈਰਾ ਨਾ ਬੱਚਿਆਂ ਦੀਆਂ, ਦੋ ਦੋ ਡਰੈਸਾਂ ਲੱਗੀ ਵੀਆਂ, ਪਹਿਲੇ 3 ਦਿਨ ਦੂਸਰੀ ਡਰੈਸ, ਫਿਰ 3 ਦਿਨ ਦੂਸਰੀ ਡਰੈਸ। ਫਿਲਹਾਲ ਮੈਂ ਧੋ ਰਹੀ ਹਾਂ ਕੱਪੜੇ, ਹੁਣ ਸੁੱਕਣੇ ਪਾ ਕੇ ਆਉਂਗੀ। ਧੁੱਪ ਵੀ ਸੋਹਣੀ ਹੈ ਅੱਜ, ਅੱਗੇ ਅੱਗੇ ਧੁੱਪ ਰਹਿਣੀ ਨਹੀਂ ਹੈਗੀ, ਧੁੰਦਾਂ ਚਮਕ ਜਾਣੀਆਂ ਆ। ਇੱਧਰ ਮੇਰੇ ਕੱਪੜੇ ਆ ਜੋ ਕਿ ਹੁਣੀ ਹੁਣੀ ਧੋ ਕੇ ਹਟੀ ਆਂ। ਫਿਲਹਾਲ ਇਹਨਾਂ ਨੂੰ ਸੁੱਕਣਾ ਪਾਣਾ ਹੈ, ਟੱਬ 'ਚ ਪਾਣੀ ਚਲਾਇਆ ਹੋਇਆ। ਔਰ ਇੱਕ ਪਾਸੇ ਮੇਰੇ ਕੱਪੜੇ ਧੋਏ ਜਾ ਰਹੇ ਆ, ਤੋ ਇੱਕ ਪਾਸੇ ਆਪਣਾ ਕਹਿੰਦੇ ਹੁੰਨੇ ਆ, ਤੇ ਇਹ ਕੱਪੜੇ ਆਪਾਂ ਨੇ ਸੁੱਕਣੇ ਪਾਣੇ ਆ ਨਿਚੋੜ ਕੇ, ਹੁਣ ਸੁੱਕਣੇ ਪਾਉਂਗੀ ਪਹਿਲਾਂ। ਤੇ ਫਿਲਹਾਲ ਝਾੜੂ ਮੇਰਾ ਲੱਗ ਗਿਆ ਸਾਰਾ, ਝਾੜੂ ਲਾ ਲਿਆ ਮੈਂ। ਭਾਂਡੇ ਪਏ ਆ ਮਾਂਜਣ ਵਾਲੇ। ਚਲੋ ਜੀ, ਜਸਟ ਕੰਮ ਮੇਰਾ ਸਾਰਾ ਫਿਨਿਸ਼ ਹੈ ਔਰ ਮੈਂ ਲੱਗੀ ਹਾਂ ਹੁਣ ਚਾਹ ਬਣਾਉਣ, ਕਿਉਂਕਿ ਰੂਪ ਕਹਿੰਦੀ ਮੰਮਾ ਚਾਹ ਪੀਣੀ ਹੈ, ਰੂਪ ਅੰਦਰ ਹੈ। ਔਰ ਫਿਲਹਾਲ ਮੇਰਾ ਕੰਮ ਸਾਰਾ ਫਿਨਿਸ਼ ਹੋ ਗਿਆ, ਮੈਂ ਵੀ ਚਾਹ ਪੀ ਰਹੀ ਹਾਂ, ਕਿਉਂਕਿ ਜਦੋਂ ਕੰਮ ਨਿਬੇੜ ਕੇ ਹਟਦੇ ਆ ਨਾ, ਫਿਰ ਇੱਕ ਇੱਕ ਕੱਪ ਚਾਹ ਦਾ ਬਣਦਾ ਹੈ ਪੀਣਾ। ਤੇ ਫਿਲਹਾਲ ਚਾਹ ਪੀਏ ਆਪਾਂ। ਲੋ ਜੀ, ਪਾ ਲਈਏ ਕੱਪਾਂ 'ਚ ਚਾਹ। ਲਿਓ ਦੇਖੀ, ਹਾਂ, ਕਿਆ ਹੋ ਗਿਆ? ਖੜਿਆ ਦੇਖ ਰਿਹਾ ਕਿ ਮੈਂ ਕੁਝ ਖਾਣ ਆਈ ਹਾਂ। ਉਰੀ ਖੜ ਜਾ, ਉਰੀ, ਉਰੀ, ਠੀਕ ਹੈ, ਬਹਿ ਜਾ ਨੀਚੇ, ਚੱਲ ਜਾ। ਰੂਪ ਬੁਲਾ ਰਹੀ ਹੈ ਅੰਦਰ, ਰੂਪ ਬੁਲਾ ਰਹੀ ਹੈ ਰੂਪ। ਚੱਲ ਜਾ, ਮੈਂ ਚਾਹ ਪਾ ਲਾਂ ਗਲਾਸਾਂ ਕੇ ਵਿੱਚ। ਤੋ ਲੋ ਜੀ, ਆਪਾਂ ਪਾਈਏ ਚਾਹ।
ਲੋ ਜੀ, ਤੁਸੀਂ ਵੀ ਪੀ ਲਓ ਚਾਹ। ਤੇ ਰੂਪੈਂਜਲ ਪੀਏਗੀ ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਆਪਾਂ ਘੱਟ ਕਰ ਦਿੰਨੇ ਆਂ, ਕਿਉਂਕਿ ਰੂਪ ਕਹਿੰਦੀ, "ਮੰਮਾ, ਮੈਂ ਵੀ ਪੀਣੀ ਹੈ।" ਵੈਸੇ ਪੀਂਦੀ ਨਹੀਂ ਹੈ ਰੂਪ, ਅੱਜ ਪਤਾ ਨਹੀਂ ਕਿਸ ਤਰ੍ਹਾਂ ਮੂਡ ਬਣ ਗਿਆ ਰੂਪ ਕਾ। ਦੇ ਕੇ ਆਈਏ ਰੂਪੈਂਜਲ ਨੂੰ ਚਾਹ। ਹਾਂ ਲਿਓ, क्या हो गया है? ਬਿਸਕੁਟ ਲੈਣੇ ਆ? ਕਿੱਥੇ ਹੈ ਬਿਸਕੁਟ? ਟਰੀਟ, ਟਰੀਟ ਕਿੱਥੇ ਹੈ? ਕਿੱਥੇ ਪਈ ਹੈ ਟਰੀਟ? ਉਹ ਪਈ ਹੈ। क्या ਲੈਣਾ? ਬਿਸਕੁਟ ਲੈਣੇ ਆ? ਦੇਖੋ, ਸਾਹਮਣੇ ਇਸਕੇ ਬਿਸਕਿਟ ਪਏ ਹੈ ਨਾ, ਉਧਰ ਨੂੰ ਇਸ਼ਾਰਾ ਕਰ ਰਿਹਾ। क्या ਲੈਣਾ? ਅੱਛਾ, ਉਧਰ ਬਿਸਕਿਟ। ਵਾਹ ਜੀ ਵਾਹ, क्या ਬਾਤ ਹੈ। ਚੱਲ ਦੰਨੀ ਹੈ, ਚੱਲ ਚੱਲ, ਦਊਂਗੀ, ਬਿਸਕਿਟ ਦਊਂਗੀ। ਇਹ ਬਿਸਕੁਟ ਪਏ ਆ, ਕਿੱਥੇ ਪਏ ਆ? ਕਿੱਥੇ ਪਏ ਆ ਬਿਸਕਿਟ? ਕਿੱਥੇ ਪਏ ਆ ਤੇਰੇ? ਟਰੀਟ, ਟਰੀਟ। ਹਾਂ, ਹਾਂ, ਹਾਂ। ਕਿੱਥੇ ਪਈ ਹੈ? ਦੱਸ, ਦੱਸ ਕਿੱਥੇ ਪਈ ਆ? ਆ ਪਈ ਹੈ। ਕਿੱਥੇ ਪਈ ਹੈ ਟਰੀਟ? ਹਾਂ, ਚਲੋ ਦੱਸੋ, ਦੱਸੋ ਕਿੱਥੇ ਪਈ ਆ? ਹਾਂ, ਹਾਂ, ਹਾਂ। ਲੈ, ਲੈ, ਇਹ ਟਰੀਟ ਮੰਗ ਰਿਹਾ ਆਪਣੀ, ਦੇਖੋ, ਇਹ ਟਰੀਟ ਮੰਗ ਰਿਹਾ। ਹਾਂ, ਦੇਖੀਂ, ਮੈਨੂੰ ਕਹਿ ਰਿਹਾ, "ਟਰੀਟ ਦੇ ਦੇ, ਮੇਰਾ ਡੱਬਾ ਪਿਆ।" ਕਿੱਥੇ ਪਿਆ ਡੱਬਾ ਤੇਰਾ? ਆ ਪਿਆ। ਆ ਦੇਖੋ, ਇਹ ਨਾ ਜਾਨਵਰ ਐ ਕਹਿੰਦੇ ਆ ਨਾ, ਲੇਕਿਨ ਇਨਸਾਨ ਨਾਲੋਂ ਜ਼ਿਆਦਾ ਸਿਆਣੇ ਹੁੰਦੇ ਆ। ਦੇਖ, ਹਾਂ, ਪੰਜ ਛੇ ਗੇਰ ਦੇ ਬਾਹਰ। ਇਹ ਟਰੀਟ ਮੰਗ ਰਿਹਾ ਆਪਣੀ ਔਰ ਮੈਨੂੰ ਬਾਰ-ਬਾਰ ਇਸ਼ਾਰੇ ਕਰ ਰਿਹਾ ਕਿ ਮੈਨੂੰ ਟਰੀਟ ਦੇ ਦਿਓ। ਰੂਪੈਂਜਲ ਨੂੰ ਦੇਖੀਂ ਕਿਸ ਤਰ੍ਹਾਂ ਕਰ ਰਿਹਾ। ਦੇ ਦੇ, ਦੇ ਦੇ, ਦੇ ਦੇ, ਸਾਰੀ ਖਾ ਲੇਗਾ। ਲੋ ਜੀ, ਇਹਦੇ ਬਿਸਕੁਟ ਹੈ ਆਹ ਲਿਓ ਦੇ, ਫਟਾਫਟ ਖਾ ਗਿਆ। ਪੁੱਤ, ਚੱਪਲ ਪਾ ਪੈਰਾਂ ਦੇ ਵਿੱਚ, ਠੰਡ ਚੜ੍ਹ ਜਾਣੀ ਆ। ਹੋਰ ਪਾ ਦਿੰਦੀ ਦੋ ਚਾਰ, ਦੋ ਚਾਰ ਹੋਰ ਪਾ ਦੇਣੇ ਤੇ। ਤੋ ਜਿਹੜੇ ਜਾਨਵਰ ਹੁੰਦੇ ਆ ਨਾ, ਇਨਸਾਨ ਨਾਲੋਂ ਜ਼ਿਆਦਾ ਸਮਝਦਾਰ ਹੁੰਦੇ ਆ। ਹਾਂ, ਹੈਂਡ ਵਾਸ਼ ਕਰ ਲੈ। ਤੋ ਇਨਸਾਨ ਨਾਲੋਂ ਜ਼ਿਆਦਾ ਸਮਝਦਾਰ ਹੁੰਦੇ ਆ ਜਿਹੜੇ ਜਾਨਵਰ ਹੁੰਦੇ ਆ, ਹਨਾ। ਤੇ ਉਹਨੇ ਮੰਗੇ ਆ ਬਿਸਕੁਟ, ਟਰੀਟ, ਜੋ ਆਪਾਂ ਨੇ ਦੇਤੀ ਹੈ। ਇਹਨੂੰ ਭੁੱਖ ਲੱਗੀ ਤੀ ਔਰ ਫਾਈਨਲੀ ਕੰਮ ਨਿਬੜ ਚੁੱਕਿਆ। ਜੋਤ ਆਏਗੀ ਤਾਂ। ਹਾਂ, क्या ਚੀਜ਼?
ਚੀਜ਼।
ਹਾਂ, ਆ ਜਾਓ, ਆ ਜਾਓ। ਲਿਓ ਪਹਿਲਾਂ ਆ ਗਿਆ, ਲਿਓ ਪਹਿਲਾਂ ਆ ਗਿਆ। ਲਿਓ ਰਾ ਰਾ, ਬਹਿ ਜਾ, ਬਹਿ ਜਾ, ਟਿਕ ਕੇ ਬਹਿ ਜਾ, ਚਾਹ ਪੀਏ ਚੱਲ ਆਪਾਂ। ਰੂਪ ਪਹਿਲਾਂ। ਚੱਲ ਦੇਖੋ ਕਿੱਥੇ ਆ ਕੇ ਚਾਹ ਪੀ ਰਹੀ ਹੈ। ਐਨ ਬੈਠੀ ਹੈ ਮੈਡਮ ਗਲੀ ਕੇ ਵਿੱਚ ਔਰ ਲਿਓ ਬੰਨ੍ਹਿਆ ਅੱਜ ਉਰੇ। ਮੈਂ ਕਿਹਾ ਚਲੋ ਥੋੜ੍ਹਾ ਜਿਹਾ ਦੇਖ ਲੇਗਾ ਲਿਓ ਵੀ ਅੱਜ। ਲਿਓ ਗਲੀ। ਕਿੱਥੇ ਜਾਣਾ? ਕਿੱਧਰ ਜਾਣਾ? ਮੈਨੂੰ ਪਤਾ, ਮੈਨੂੰ ਜਾਣੇ ਨੂੰ ਕਹਿ ਰਿਹਾ। ਜੋਤ ਲੈ ਕੇ ਜਾਏਗੀ ਉਧਰ ਨੂੰ, ਜੋਤ ਲੈ ਕੇ ਜਾਏਗੀ। ਹਾਂ, ਦੀਦੀ ਆ ਜਾਏਗੀ ਨਾ, ਫਿਰ ਜਾਈਂ ਉਧਰ ਘੁੰਮਣ। ਹਲੇ ਉਰੀ ਰਹਿ ਜਾ, ਉਰੀ ਬੇ। ਮੈਨੂੰ ਕਿੰਨੀ ਕੁ ਛੱਡੀ ਆ?
ਥੋੜੀ ਸੀ।
तो रूप खेल रही है ਐਂਡ ਲਿਓ ਕਹਿੰਦਾ ਮੈਂ ਵੀ ਜਾਣਾ ਹੈ।
जब पापा आ जाएंगे, दीदी आ जाएगी, फिर ना क्या मस्ती करेंगे।
ਇੱਧਰ ਤਾਰ ਕੇ ਲਿਆਈ ਆਂ ਮੈਂ ਕੱਪੜੇ ਜੋ ਕਿ ਅੱਜ ਧੋਏ ਤੇ, ਔਰ ਤੈਹਾਂ ਮਾਰਨੀਆਂ, ਪ੍ਰੈਸਾਂ ਕਰਨੀਆਂ, ਤੇ ਬਸ ਹੁਣ ਤੈਹਾਂ ਮਾਰੂੰਗੀ, ਫਿਰ ਪ੍ਰੈਸਾਂ ਕਰੂੰਗੀ ਜੋ ਡਰੈਸਾਂ ਹੀ ਹੈ। ਔਰ ਇੱਧਰ ਰੂਪੈਂਜਲ ਕੀ ਬੁੱਕਸ ਪਈਆਂ ਜੋ ਕਿ ਇਹਨੇ ਸਕੂਲ ਕਾ ਕੰਮ ਵੀ ਕਰਨਾ ਹੀ ਹੈ। ਚਲੋ ਜੀ, ਇੱਧਰ ਵਕੀਲ ਸਾਹਿਬ ਆ ਗਏ ਕੋਰਟ ਤੋਂ ਔਰ ਰੂਪੈਂਜਲ ਦੇਖੋ ਕਿਸ ਤਰ੍ਹਾਂ ਲੱਤਾਂ ਮਾਰ ਰਹੀ ਹੈ ਪਾਪਾ ਦੇ, ਬਿਲਕੁਲ ਨਹੀਂ ਮਤਲਬ ਹਟ ਰਹੀ ਹੈਗੀ। ਇਹਨੂੰ ਆਏਂ ਆ ਵੀ ਪਾਪਾ ਆਏ ਵੇ ਆ, ਬਸ ਤੰਗ ਕਰਨ ਲੱਗੀ ਵੀ ਹੈ। ਔਰ ਜੋਤ ਵੀ ਆ ਚੁੱਕੀ ਹੈ ਸਕੂਲ ਤੋਂ ਔਰ ਰੋਟੀ ਰੂਟੀ ਸਾਡੀ ਹੋ ਗਈ ਹੈ, ਦੁਪਹਿਰ ਦਾ ਲੰਚ ਅਸੀਂ ਕਰ ਲਿਆ ਤੇ ਭਾਂਡੇ ਪਏ ਆ ਮੇਰੇ ਮਾਂਜਣੇ ਵਾਲੇ, ਉਹ ਹੁਣ ਮਾਂਜੂੰਗੀ। ਤੇ ਫਾਈਨਲੀ ਮੈਂ ਕੱਪੜਿਆਂ ਦੀਆਂ ਮਾਰਨੀਆਂ ਤੈਹਾਂ, ਪਹਿਲਾਂ ਤੈਹਾਂ ਮਾਰ ਕੇ ਫਿਰ ਮੈਂ ਮਾਂਜੂੰਗੀ ਭਾਂਡੇ ਔਰ ਫਿਰ ਨਾਲ ਦੀ ਨਾਲ ਸ਼ਾਮ ਦਾ ਵੀ ਹੋ ਜਾਂਦਾ ਹੈ, ਹਨਾ। ਤੋ ਜਸਟ ਚਲੋ ਵਲੌਗ ਦਾ ਕਰਦੇ ਹਾਂ ਆਪਾਂ ਐਂਡ, ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਔਰ ਫਿਲਹਾਲ ਮੈਂ ਮਾਰਾਂ ਕੱਪੜਿਆਂ ਕੀ ਤੈਹਾਂ ਔਰ ਬੱਚਿਆਂ ਨੇ ਲਾਇਆ ਵਾ ਅੰਦਰ ਟੀਵੀ, ਟੀਵੀ ਕਰਕੇ ਮੈਨੂੰ ਮਿਊਟ ਕਰਨਾ ਪੈਂਦਾ ਹੈ। ਫਿਲਹਾਲ ਮੈਂ ਹੁਣ ਤੈਹਾਂ ਮਾਰਾਂਗੀ ਕੱਪੜਿਆਂ ਦੀਆਂ ਔਰ ਪ੍ਰੈਸਾਂ ਕਰਾਂਗੀ। ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਮੇਰੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ, ਹਨਾ, ਬਿਲਕੁਲ ਵੀ। ਤੇ ਚਲੋ ਜੀ, ਬਾਏ, ਟੇਕ ਕੇਅਰ, ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ ਔਰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਹਨਾ, ਇੱਕ ਵਾਰ ਫੇਰ ਕਹਿ ਦਿੰਨੀ ਆ। ਤੇ ਚਲੋ ਜੀ, ਬਾਏ, ਟੇਕ ਕੇਅਰ, ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਬਾਏ ਬਾਏ ਜੀ।